ਉਹ ਕੁੜੀ ਆ, ਪਿਓ ਪੁੱਤਾਂ ਮੈਨੂੰ ਤੋੜ ਨੂੰ ਰੱਖਿਆ ਜੇ। ਉਹ ਤੈਨੂੰ ਇਹ ਕੰਮ ਦੇ ਗਿਆ ਓਏ।
ਇੱਕ ਮਿੰਟ ਮੰਗੇ।
ਕੀ ਕਰ ਲਿਆ ਤੂੰ ਓਏ? ਮੇਰਾ ਸੁਰਿੰਦਰ ਸਿੰਘ ਹੈ ਜੀ।
ਜਿਹੜੇ ਬੱਚੇ ਦੀ ਡੈਥ ਹੋਈ, ਕੀ ਲੱਗਦਾ?
ਮੈਂ ਉਹ ਤਾਇਆ।
ਕੀ ਮਾਮਲਾ ਹੈ ਜਿਹੜਾ ਫਰੀਦਕੋਟ ਲੈ ਕੇ?
ਮਾਮਲਾ ਕਾਹਦਾ ਵੀ ਵਿਚਾਰਾ ਬੇਰੁਜ਼ਗਾਰ ਸੀ, ਇੱਥੇ ਵੀ ਨੌਕਰੀਆਂ ਦੇ ਧੱਕੇ ਖਾਂਦੇ, ਦੁਕਾਨਾਂ ਤੇ ਵੀ ਜਾਂਦਾ ਰਿਹਾ, ਪਰ ਨਹੀਂ ਕਿਤੇ। ਹੁਣ ਬੇਰੁਜ਼ਗਾਰ ਭੱਜਿਆ ਫਿਰਦਾ ਜੀ, ਭਾਵੇਂ ਵੀ ਕਿਤੇ ਨਾ ਕਿਤੇ ਰੋਟੀ ਦਾ ਸਾਧਨ ਮੇਰਾ ਬਣ ਜੇ। ਤੇ ਅਸੀਂ ਤੇ ਜਾਂਦੇ ਵੀ ਇੱਥੇ ਲੱਗ ਜੇ, ਉੱਥੇ ਲੱਗ ਜੇ, ਫਿਰ ਵੀ ਕਿਤੇ ਨਾ ਕਿਤੇ ਹੱਥ ਪੱਲਾ ਬੰਦਾ ਮਾਰਦਾ ਹੀ ਆ।